ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਆਪਾਂ ਦੌਲਤ ਰਾਮ ਡੇਅਰੀ ਫਾਰਮ ਚੋਂ ਬਣਾਉਣ ਜਾ ਰਹੇ ਹਾਂ ਜੀ। ਬਾਈ ਕੋਲੇ 6 ਨਗ ਵਿਕਾਊ ਆ ਜੀ, ਉਹਨਾਂ ਵਿੱਚੋਂ 4 ਤਾਂ ਤਾਜ਼ੀਆਂ ਸੂਈਆਂ ਗਾਵਾਂ ਨੇ ਤੇ ਇੱਕ ਗੱਭਣ ਆ ਤੇ ਇੱਕ ਵੱਛੀ ਆ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਬੇਨਤੀ ਹੈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਜੇ ਕਿਸੇ ਵੀਰ ਨੇ ਬਾਈ ਐਵੇਂ ਦੀ ਵੀਡੀਓ ਬਣਾਉਣੀ ਹੈ ਤਾਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਮੇਰਾ ਕੰਟੈਕਟ ਨੰਬਰ ਹੈ 8146715312। ਤੇ ਬਾਈ ਨੇ ਬਾਈ ਅੱਜ ਮੰਨ ਕੇ ਚੱਲੋ ਵੀ ਸ਼ੈੱਡ ਵੀ ਵਿਕਾਊ ਕਰਤਾ, ਸਲੇਟਾਂ ਸਾਰੀਆਂ ਮੰਨ ਕੇ ਚੱਲੋ ਜਿਹੜੀਆਂ ਉੱਪਰ ਪਾਈਆਂ ਵੀਆਂ ਸੱਤ ਪਾਈ ਵੀ ਆ, ਤੇ ਇੱਕ ਤੁਹਾਨੂੰ ਆਫਰ 'ਚ ਬਾਈ ਨੇ ਜਰਸੀ ਦੇ ਦੇਣੀ ਆ। ਵੇਚਣ ਦਾ ਕਾਰਨ ਬਾਈ ਇਹ ਹੈਗਾ, ਬਾਈ ਕਹਿੰਦਾ ਵੀ ਮੈਂ ਸਾਰਾ ਸ਼ੈੱਡ ਦੀ ਬਦਲੀ ਕਰਨੀ ਆ, ਤੇ ਆਹ ਤੁਹਾਨੂੰ ਜਿਹੜੀ ਜਰਸੀ ਦੇਖ ਰਹੇ ਹੋ ਨਗੀਨਾ ਬਾਈ ਟੌਪ ਦਾ ਪੰਜਾਬ ਵਾਲੀ ਜਰਸੀ ਤਾਜੀ ਸੂਈ 20,000 ਦਾ ਬਾਈ ਇਹ ਦੇ ਦੇਣਾ, ਆਫਰ ਵਾਲਾ ਕੰਮ ਹੀ ਅੱਜ ਬਾਈ ਕੋਲੇ। ਤੇ ਇੱਕ ਬਾਈ ਕੋਲੇ ਮੰਨ ਕੇ ਚੱਲੋ ਬੱਚਾ ਗਾ ਛੋਟਾ ਜਿਹਾ ਟੌਪ ਦਾ ਨਗੀਨਾ ਵੱਛੀ ਆ। ਤੇ ਆਜੋ ਆਪਾਂ ਕਰਦੇ ਆਂ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਬਾਈ?
ਵਧੀਆ ਵੀਰੇ, ਵਧੀਆ।
ਕਿਵੇਂ ਚੱਲਦਾ ਬਾਈ ਕੰਮ ਕਾਰ?
ਕੰਮ ਕਾਰ ਬਹੁਤ ਵਧੀਆ ਵੀਰੇ।
ਠੀਕ ਆ। ਤੇ ਕਿਵੇਂ ਰਿਹਾ ਰਿਸਪੌਂਸ ਕੱਲ ਵਾਲੀ ਵੀਡੀਓ ਦਾ?
ਕੱਲ ਵੀਰੇ ਪਾਈਆਂ ਸੀ ਵੀਰੇ ਵੀਡੀਓ ਆਪਾਂ, ਗਾਈਆਂ ਵਿਕ ਗਈਆਂ ਆਪਣੀਆਂ ਸਾਰੀਆਂ।
ਠੀਕ ਆ।
ਹਾਂ।
ਤੇ ਅੱਜ ਵੀ ਆਪਾਂ ਵੀਡੀਓ ਥੋੜੀ ਜਿਹੀ ਤਾਂ ਬਣਾ ਰਹੇ ਆ, ਆਪਾਂ ਸ਼ੈੱਡ ਦੀ ਬਦਲੀ ਕਰਨੀ ਆ ਨਾ।
ਹਾਂ ਵੀਰੇ, ਅੱਜ ਆਪਣਾ ਯਾਰ ਗਰਮੀ ਕਰਕੇ ਨਾ ਬਸ ਸਲੇਟਾਂ ਚੇਂਜ ਕਰ ਰਹੇ ਆ, ਟਾਇਲ ਬੱਤਾ ਪਾਉਣਾ ਆਪਾਂ, ਸਾਰਾ ਸ਼ੈੱਡ ਪਾਉਣਾ ਦੁਬਾਰਾ ਇਹ ਨਵਾਂ।
ਠੀਕ ਆ ਬਾਈ।
ਤਾਂ ਹੀ ਵੀਰੇ ਆਪਾਂ ਸਾਰੇ ਪਸ਼ੂ ਅੱਜ ਵਿਕਾਊ ਕਰ ਦੇਣੇ ਆ।
ਸਾਰੇ ਪਸ਼ੂ ਬਾਈ ਅੱਜ ਬਾਈ ਕਹਿੰਦਾ ਸਾਰੇ ਵੇਚ ਦੇਣੇ ਆ ਬਾਈ ਕਹਿੰਦਾ ਅੱਜ।
ਹਾਂ, ਸਾਰੇ ਪਸ਼ੂ ਵੇਚ ਕਰ ਦੇਣੇ ਆ ਵਿਹਲਾ। ਹਾਂ ਹਾਂ, ਜਰਸੀ ਆ ਵੀਰੇ ਆਫਰ ਦੇ ਦੇਵਾਂਗੇ, ਸੱਜਰ ਸੂਈ ਜਰਸੀ 20,000 ਦੀ ਦੇਣੀ ਆ ਆਪਾਂ ਅੱਜ।
ਤੇ ਇੱਕ ਜਰਸੀ ਆ ਹੈ ਫਿਰ ਆਫਰ 'ਚ। ਠੀਕ ਆ ਬਾਈ, ਨਾਮ ਤੇ ਆਪਣਾ ਐਡਰੈਸ ਬੋਲ ਦਿਓ।
ਹਾਂ, ਨਾਮ ਅਵਤਾਰ ਆਈ ਸਾਨੋ ਦੌਲਤਰਾਮ, ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ।
ਨੇੜੇ ਪਿੰਡ ਬਾਈ ਕਿਹੜਾ ਰਹੇ?
ਨੇੜੇ ਵੀਰੇ ਬਾਜਾਖਾਨਾ ਤੇ ਕੋਟਕਪੂਰਾ ਸਾਹਮਣੇ ਪਿੰਡ ਆ।
ਠੀਕ ਆ, ਕੰਟੈਕਟ ਨੰਬਰ ਬੋਲ ਦਿਓ ਬਾਈ।
ਹਾਂ, 8847601402।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ। ਤੇ ਬਾਈ ਇਧਰੋਂ ਹੀ ਸ਼ੁਰੂ ਕਰ ਦਈਏ ਫਿਰ।
ਹਾਂ ਹਾਂ ਵੀਰੇ, ਇਧਰੋਂ ਸਟਾਰਟ ਕਰ ਲੈਂਦੇ।
ਜਿਹੜੀ ਸਾਹਮਣੇ ਆਪਾਂ ਵੈੜ ਦੇਖ ਰਹੇ ਆ, ਕਿਹੜਾ ਸੂਆ ਸੂਈ ਆ?
ਇਹ ਵੀਰੇ ਰੀਜਨਲ ਦੂਜਾ ਸੂਆ ਵੈੜ ਸੂਈ ਆ, ਤੇ ਕੱਲ ਵੀਰੇ ਸੂਈ ਆ ਆਪਣੀ ਹੈ ਰਾਤੀ, ਤੇ ਬੋਲਾ ਹੋਊਗਾ ਵੀਰੇ ਥੱਲੇ 13-14 ਕਿਲੋ ਬੋਲਾ, ਸਟਾਰਟਿੰਗ ਹੋਊਗੀ ਵੈੜ ਦੀ।
ਠੀਕ ਆ। ਠੀਕ ਆ, ਜੇਰ ਵਗੈਰਾ ਸਾਰਾ ਕੁਝ ਓਕੇ ਆ ਨਾ?
ਹਾਂ, ਜੇਰ ਜੂਰ ਕੰਪਲੀਟ ਆ ਵੀਰੇ, ਫੁੱਲ ਗਾਰੰਟੀ ਆ, ਜੇਰ ਦੀ ਵੀਡੀਓ ਬਣੀ ਹੋਈ ਆਪਣੇ ਕੋਲੇ।
ਠੀਕ ਆ ਬਾਈ, ਲੇਵੇ ਦੀ ਬਾਈ ਫੀਡਿੰਗ ਚੈੱਕ ਕਰੋ, ਬੜੀ ਸੋਹਣੀ ਆ ਯਾਰ ਹਨਾ, ਬਣੀ ਬਣੀ ਬੜੀ ਸੋਹਣੀ ਆ ਯਾਰ ਬਾਈ, ਕਿਆ ਬਾਤ ਆ ਬਾਈ।
ਹਾਂ, ਠੰਡੀ ਸੀਲ ਬਹੁਤ ਆ ਵੈੜ ਵੀਰੇ। ਹਾਂ, ਆ ਬੂਰੋਂ ਵਿਖਾ ਦੀ ਲੇਵਾ ਵੀਰੇ, ਬਹੁਤ ਚੰਗੀ ਵੀਰੇ, ਬਹੁਤ ਸਾਫ ਸੁਥਰੀ ਵੱਛੀ ਆ ਵੀਰੇ।
ਤੇ ਬਾਕੀ ਥਣ ਹਵਾਨਾ ਚੈੱਕ ਕਰਾਉਣਾ, ਬੜਾ ਸੋਹਣਾ ਲੱਗਿਆ।
ਹਾਂ, ਮਗਰ ਵੀ ਵੱਛੀ ਆ ਇਹਦੇ।
ਬੱਚਾ ਵੱਛੀ ਆ ਗਈ, ਬੱਚਾ ਬਹੁਤ ਪਿਆਰਾ ਹਨਾ।
ਹਾਂ, ਮਗਰ ਵੀ ਵੱਛੀ ਆ, ਉਹ ਬੈਠੀ ਮੂਹਰੇ। ਹਾਂ, ਵੱਛੀ ਵੀ ਮਗਰ ਇਹਦੇ।
ਬੱਚਾ ਵੱਛੀ ਆ,
ਬਾਕੀ ਆਪ ਵੀ ਬਹੁਤ ਚੰਗੀ ਕੁਆਲਿਟੀ ਦੀ ਵੈੜ ਆ, ਚੁਆਈ ਚੁਈ ਬਾਹਲੀ ਜੇ ਆ ਚੰਗੀ ਲੱਗੀ ਆ ਵੈੜ ਨੂੰ।
ਕਿਆ ਬਾਤ ਆ ਬਾਈ। ਠੀਕ ਆ, ਖੋਲ ਦੇ ਬਾਈ, ਤੋਰ ਦੇ ਖੋਲ ਕੇ ਮਾੜੀ ਜੀ।
ਹਾਂ,
ਪ੍ਰਿੰਟ ਚੈੱਕ ਕਰ ਲਓ ਬਾਈ, ਸੁਨੱਖ ਬਣਾ ਨਾ ਬੈਠ ਚ ਗੱਲ ਕਰੀਏ ਫੁੱਲ ਆ, ਫੁੱਲ ਪਲੀ ਵੀ ਆ, ਕਿਆ ਬਾਤ ਆ ਬਾਈ।
ਸੁਨੱਖੀ ਸੁਨੱਖੀ ਬਹੁਤ ਆ ਵੈੜ ਬਾਈ।
ਬਾਕੀ ਵਜਨ ਵਾਲੀ ਆ ਹਨਾ।
ਹਾਂ ਹਾਂ ਵੀਰੇ, ਪੂਰੀ ਕੁਆਲਿਟੀ ਵਾਲੀ ਵੱਛੀ ਆ ਵੀਰੇ।
ਫੁੱਲ ਵਜਨ ਬਾਈ, ਫੁੱਲ ਪਲੀ ਵੀ ਆ। ਫੇਸ ਬਿਊਟੀ ਚੈੱਕ ਕਰੋ, ਤੋਰਾ ਤਾਰਾ ਆਪਾਂ ਚੈੱਕ ਕਰਾਉਣਾ ਬੈਠ ਦਾ ਇੱਕ ਨੰਬਰ ਆ। ਜਿਹਨੂੰ ਬਾਈ ਅਗਲਾ ਕਹਿੰਦਾ ਗਿੱਠ ਲੇਵਾ ਮੂੰਹ ਨੂੰ ਆ ਨਾ, ਉਹ ਲੇਵਾ ਕੰਮ ਵਾਲੀ ਨੂੰ ਲੱਗਿਆ ਹੋਇਆ।
ਹਾਂ ਹਾਂ ਹਾਂ, ਉਹ ਚੀਜ਼ ਲੱਗੀ ਇਹਨੂੰ।
ਬਾਕੀ ਤੋਰਾ ਚੈੱਕ ਕਰੋ, ਇੱਕ ਗੱਲ ਬਾਈ ਹੋਰ ਵੀ ਆ, ਜਿਹੜਾ ਮਾਲ ਹੁੰਦਾ ਬਾਈਆਂ ਕੋਲੇ ਜਮਾ ਸਾਫ ਸੁਥਰਾ ਹੁੰਦਾ।
ਆਪਣਾ ਵੀਰੇ ਸਾਫ ਸੁਥਰਾ ਪਸ਼ੂ ਲਿਆਉਣਾ, ਤਾਂ ਹੀ ਆਪਣੇ ਪਸ਼ੂ ਵਿਕਦੇ ਆ ਵੀਰੇ। ਹਾਂ
ਹਾਂ, ਤਾਈਓ ਬਾਈਆਂ ਦਾ ਮਾਲ ਮਤਲਬ ਕਿ ਸਾਫ ਸੁਥਰਾ ਹੋਣ ਕਰਕੇ ਵਿਕਦਾਗਾ।
ਹਾਂ, ਕੱਲ ਆਪਾਂ ਇਸ ਵੇਲੇ ਵੀਡੀਓ ਪਾਈ ਸੀ, ਚਾਰਾਂ ਦੀ ਚਾਰੇ ਗਾਈਆਂ ਵਿਕ ਗਈਆਂ।
ਠੀਕ ਆ ਬਾਈ, ਸਾਰੀਆਂ ਹੀ ਸੇਲ ਹੋ ਗਈਆਂ ਜੀ ਕੱਲ।
ਹਾਂ
ਬਾਈ ਕਹਿੰਦਾ ਬਾਈ ਕਿਉਂਕਿ ਮੁੱਲ ਵੀ ਜਾਇਜ਼ ਹੁੰਦਾ।
ਹਾਂ, ਮੁੱਲ ਵੀ ਜਾਇਜ਼ ਦਾ ਵੀਰੇ, ਆਪਣਾ ਪਸ਼ੂ ਵੀ ਸਾਫ ਹੁੰਦਾ ਬਾਈ।
ਲੈ ਬਾਈ ਬੈੜ ਚੈੱਕ ਕਰੋ ਤੁਸੀਂ, ਬੈੜ ਕੀ ਮੈਂ ਕਹਿਣਾ ਨਗੀਨਾ ਬਾਈ, ਸਾਈਡ ਤੇ ਚਮਕ ਚੈੱਕ ਕਰੋ ਬਾਈ, ਇੰਨੀ ਚਮਕ ਨਹੀਂ ਮਿਲਦੀ ਹੈ ਨਾ।
ਬਾਕੀ ਵੀਰੇ ਵੇਖੀ ਥਾਲੇ ਦਾ, ਬਾਕੀ ਵੇਖ ਵੀਰੇ ਉੱਪਰ ਸਾਫ ਸਾਹ ਵੇਖ ਕਿੰਨੀ ਆ ਵੀਰੇ, ਚਮਕ ਵੇਖ ਵੱਛੀ ਤੇ ਕਿੰਨੀ ਚੰਗੀ ਆ, ਵੇਖ ਰੰਗ ਵੇਖ ਕਿੰਨਾ ਚੰਗਾ ਲੱਗਾ ਵੱਛੀ ਨੂੰ।
ਕਿਆ ਬਾਤ ਆ ਬਾਈ। ਬਾਕੀ ਥਣ ਹਵਾਨੇ ਦੀ ਗੱਲ ਕਰੀਏ ਨਾ, ਨਾੜਾਂ ਦੇ ਵਿੱਚ ਇੱਕ ਦੁੱਧ ਵਾਲੀ ਨਾੜ ਚੈੱਕ ਕਰੋ, ਕਿਆ ਬਾਤ ਆ, ਬਹੁਤ ਚੰਗੀ ਨਾੜ ਆ।
ਹਾਂ, ਵੱਛੀ ਦੁੱਧ ਵਾਲੀ ਆ ਬਾਈ ਇਹ।
ਠੀਕ ਆ, ਕਿੰਨਾ ਕੁ ਦੁੱਧ ਦੇ ਦੂ ਬਾਈ ਇਸ?
ਦੁੱਧ ਵੀਰੇ ਆਪਦੀ ਸਮਝ ਨਾਲ ਲਵੇ ਬੰਦਾ, ਸਾਡੀ ਸਮਝ ਨਾਲ 20 ਕਿਲੋ ਵੱਛੀ ਨੂੰ ਦੁੱਧ ਚਾਹੀਦਾ।
ਠੀਕ ਆ,
ਹਾਂ, ਬੰਦਾ ਆਪਦੀ ਸਮਝ ਨਾਲ ਲਵੇ, 10 ਕਿਲੋ ਚੋਲੇ, 20 ਕਿਲੋ ਚੋਲੇ।
ਹਵਾਨਾ ਵੀ ਫਿਕਸ ਜਾ ਹਨਾ ਬਾਈ।
ਹਾਂ ਵੀਰੇ, ਫਿਕਸ ਆਰਡਰ ਰੱਖੂਗੀ ਵੀਰੇ।
ਇੱਕ ਗੱਲ ਹੋਰ ਆ, ਮਗਰ ਬੱਸੀ ਆ, ਬੱਸੀ ਵੀ ਨਾਲ ਹੀ ਤਿਆਰ ਹੋ ਜਾਣਾ, ਬਹੁਤ ਕੁਆਲਿਟੀ ਦੀ ਬੱਸੀ ਦਿੱਤੀ ਆ ਕਰਮ ਵਾਲੀ ਨੇ। ਤੇ ਕੀ ਮੁੱਲ ਆ ਬਾਈ ਫਿਰ ਲੈਣ ਦੇਣਾ?
ਇਹ 75,000 ਚੋਂ ਮਾਨਤਾਨ ਕਰ ਦਿਆਂਗੇ ਵੀਰੇ।
75 ਚੋਂ।
ਹਾਂ ਹਾਂ,
ਲੈ ਬਾਈ ਆਫਰ ਵਾਲਾ ਕੰਮ ਹੀ ਆ, ਕਿਉਂਕਿ ਅੱਜ ਬਾਈ ਕਹਿੰਦਾ ਮੈਂ ਮਤਲਬ ਕਿ ਆਫਰ ਹੀ ਰੱਖ ਦੇਣੇ ਆ ਸਾਰਿਆਂ ਮਗਰ।
ਵੱਛੀ ਬਹੁਤ ਜ਼ਿਆਦਾ ਚੰਗੀ ਆ ਵੀਰੇ, ਘਰੇ ਖੜੀ ਵੀ ਸੋਹਣੀ ਲੱਗੂਗੀ ਵੀਰੇ।
ਕਿਆ ਬਾਤ ਆ, ਸਹੀ ਗੱਲ ਆ ਬਾਈ। ਲੈ ਫੇਰ ਚੈੱਕ ਕਰੋ, ਛੋਟਾ ਛੋਟਾ ਕੰਨ ਆ, ਇਹ ਨਹੀਂ ਹੈਗਾ ਵੀ ਕੱਲਾ ਲੈ ਬਈ ਆ ਬਰੀਡ ਹੈ ਨਹੀਂ ਕਿ ਨਹੀਂ ਬਾਈ।
ਹਾਂ, ਨਾ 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 ਵੀਰੇ, ਬਹੁਤ ਚੰਗੀ ਵੱਛੀ ਆ।
ਸਾਰਾ ਕੁਝ ਮਿਲੂਗਾ ਤੁਹਾਨੂੰ। ਬਾਕੀ ਜੇ ਮੇਨ ਗੱਲ ਕਰੀਏ ਨਾ, ਚਾਰ ਸਪੇਰੇ ਤੋਂ ਗੋਲ ਮਟੋਲ ਪਈ ਆ, ਸੂਆ ਵੀ ਨਹੀਂ ਮੰਨਿਆ ਕਰਮ ਵਾਲੀ ਨੇ, ਐ ਲਾ ਲਓ ਵੀ ਨਹੀਂ ਪਸ਼ੂ ਦੱਸ ਦੇਣਾ ਇਹਦਾ ਪੁੜਾ ਚੱਕਦਾ ਕਿ ਨਹੀਂ ਬਾਈ।
ਹਾਂ, ਬਾਕੀ ਗਾੜੀ ਪਿਛਾੜੀ ਦੀ ਬਾਹਲੀ ਨਹੀਂ ਚੰਗੀ ਵੈੜ ਆ ਬਾਈ।
ਬਾਈ ਮੈਂ ਕਹਿਣਾ ਗਾੜੀ ਪਛਾੜੀ ਤਾਂ ਬਾਹਲੀ ਚੰਗੀ ਆ, ਨਹੀਂ ਐ ਚੰਗੀ ਆ ਯਾਰ।
ਹਾਂ ਹਾਂ, ਵਿਖਾ ਦੀ ਮੜਾ ਪਿੱਛੋਂ।
ਤੇ ਮੁੱਲ ਵੀ ਬਾਈ ਨੇ ਜਾਇਜ਼ ਕਰਿਆ। ਚਵਾਈ ਚਵੂਈ ਕਿਵੇਂ ਲੱਗੀ ਆ ਬਾਈ?
ਇੱਕ ਨੰਬਰ ਆ ਵੀਰੇ, ਫੁੱਲ ਗਾਰੰਟੀ ਹੋਊਗੀ ਆਪਣੇ ਘਰ ਤੱਕ ਬੰਦੇ ਦੇ ਚਵਾਈ ਦੀ।
ਠੀਕ ਆ, ਚਵਾਈ ਦੀ ਬਾਈ ਕਹਿੰਦਾ ਆਪਣੀ ਗਾਰੰਟੀ ਹੋਊਗੀ, ਕਿਉਂਕਿ ਇੱਕ ਨੰਬਰ ਚਵਾਈ ਆ, ਮੋਟੀ ਮੋਟੀ ਚਵਾਈ ਹੋਈ ਹੈ ਨਾ।
ਹਾਂ, ਪੂਰੀ ਮੋਟੀ ਚੰਗੀ ਚਵਾਈ ਲੱਗੀ ਆ ਵੀਰੇ, ਵੈੜ ਵੀ ਬਹੁਤ ਸਾਫ ਆ ਵੀਰੇ।
ਕਿਆ ਬਾਤ ਆ। ਬਾਕੀ ਸਾਊ ਸੀਲ ਬਹੁਤ ਆ ਹਨਾ।
ਹਾਂ, ਸਾਫ ਸੀਲ ਬਹੁਤ ਆ ਵੈੜ।
ਅੱਗੇ ਬਾਈ 2 ਨੰਬਰ ਤੇ।
ਇਹ ਵੀਰੇ ਦੂਜਾ ਸੂਆ ਵੈੜ ਸੂਈ ਆ, ਫਾਰਮ ਦੀ ਵੈੜ ਆ ਵੀਰੇ।
ਵੱਡੀ ਬੁੱਢੀ ਬੜੀ ਆ ਬਾਈ, ਮੈਂ ਕਹਿਣਾ ਕਿਆ ਬਾਤ ਆ।
ਵੱਡੀ ਬੁੱਢੀ ਦਾ ਵੀਰੇ ਅੰਤਾ ਵੈੜ ਦਾ ਪੂਰਾ, ਕਿੱਡੀ ਵੱਡੀ ਵੈੜ ਆ ਵੇਖੋ,
ਲੰਮੀ ਲੰਮੀ ਬਾਈ ਚੈੱਕ ਕਰੋ, ਰੇਲ ਗੱਡੀ ਦੇ ਇੰਜਣ ਵਰਗੀ ਬੈੜ ਆ ਬਾਈ।
ਲੰਬੀ ਲੰਬੀ ਦਾ ਅੰਤ ਹੀ ਕੋਈ ਨਹੀਂ ਵੀਰੇ ਵੈੜ ਦਾ।
ਕਦੋਂ ਸੂਈ ਆ ਬਾਈ ਇਹ?
ਇਹ ਅੱਜ ਸਵੇਰੇ ਸੂਈ ਆ ਵੀਰੇ। ਹਾਂ, ਜੇਰ ਦੂਰ ਕੰਪਲੀਟ ਪਈ ਆ ਵੀਰੇ, ਆਪਣੀ ਵੀਡੀਓ ਬਣੀ ਹੋਈ ਆ, ਫੁੱਲ ਗਾਰੰਟੀ ਹੈ ਜੇਰ ਦੀ।
ਠੀਕ ਆ, ਜੇਰ ਓਕੇ ਆ ਬਾਈ। ਠੀਕ ਆ, ਤੇ ਪਲੀ ਵੀ ਦੇਖੋ ਬਾਈ, ਮੈਂ ਕਹਿਣਾ ਯਾਰ ਕਿਆ ਬਾਤ ਆ ਬਾਈ।
ਵੇਖੋ ਵੀਰੇ ਕਿੱਡੀ ਵੱਡੀ ਵੈੜ ਆ, ਦੁੱਧ ਨਾਰਮਲੀ ਵੀਰੇ 30-32 ਕਿਲੋ ਵਾਲੀ ਵੈੜ ਆ ਇਹ।
ਠੀਕ ਆ, ਬਾਕੀ ਪਲੀ ਵੀ ਦੇਖੋ ਬਾਈ, ਮੈਂ ਕਹਿਣਾ
ਹਾਂ, ਬਾਕੀ ਵੀਰੇ ਵੱਡੀ ਵੱਡੀ ਬਹੁਤ ਜ਼ਿਆਦਾ ਆ ਵੀਰੇ, ਵੇਲ ਵੂਲ ਵੇਖੋ ਕਿੱਡੀ ਵੱਡੀ ਹੈ, ਬਹੁਤ ਵੀਰੇ ਚੌੜੀ ਚੂੜੀ ਵੈੜ ਆ।
ਬਾਈ ਚੌੜੀ ਚੂੜੀ ਬੜੀ ਆ ਯਾਰ ਪਿੱਛੇ ਤੋਂ। ਕਿਆ ਬਾਤ ਆ ਬਾਈ।
ਹਾਂ, ਬੱਚਾ ਵੀਰੇ ਬੱਚਾ ਦਿੱਤਾ ਇਹਨੇ।
ਤੇ ਬੱਚਾ ਬਾਈ ਕੀ ਦਿੱਤਾ ਨੇ? ਬੱਚਾ ਵੱਛਾ ਦਿੱਤਾ ਹਨਾ।
ਹਾਂ, ਬਹੁਤ ਵੀਰੇ, ਬਹੁਤ ਗਾਂ ਹੀ ਬਹੁਤ ਚੰਗੀ ਆ ਵੀਰੇ, ਬੱਚਾ ਚੰਗਾ ਦੇਣਾ ਹੀ ਦੇਣਾ ਵੀਰੇ ਗਾਂ ਨੇ।
ਬੱਚੇ ਚੰਗੇ ਬੜੇ ਪਾਉਂਦੀ ਆ ਯਾਰ। ਸਹੀ ਗੱਲ ਆ ਬਾਈ, ਜਦੋਂ ਮਾਂ ਹੀ ਚੰਗੀ ਆ ਬੱਚਾ ਤਾਂ ਚੰਗਾ ਆਪੇ ਹੋਊਗਾ ਹਨਾ।
ਹਾਂ ਹਾਂ, ਇੱਧਰ ਵਿਖਾਈ ਵੀਰੇ ਅਡਰ ਕੁਆਲਿਟੀ, ਨਾੜਾ ਨੂੜਾ, ਨਾੜਾ ਨਾਲ ਮੜੀ ਪਈ ਆ।
ਮੈਂ ਕਹਿਣਾ ਯਾਰ ਕਿਆ ਬਾਤ ਆ, ਨਾੜਾ ਕਿੰਨਾ ਕੁ ਬੋਲਾ ਕੱਢਿਆ ਬਾਈ ਫਿਰ?
ਬੋਲਾ ਦਾ ਵੀਰੇ 7-8 ਕਿਲੋ ਬੋਲਾ ਚੁਆਈ ਹੋ ਗਈ ਇਹਦੀ ਵੀਰੇ।
ਠੀਕ ਆ, ਥਣ ਹਵਾਨਾ ਚੈੱਕ ਕਰੋ ਬਾਈ, ਬਾਕੀ ਨਾੜਾਂ ਦੇ ਤੇ ਕਮਾਲ ਦੀਆਂ ਬਾਈ।
ਹਾਂ ਹਾਂ, ਬਾਕੀ ਵੀਰੇ ਖੜਨੀ ਖੁੜਨੀ ਵੇਖੋ ਵੀਰੇ, ਲੈਗ ਸਕੋਰ ਵੇਖੋ ਵੱਛੀ ਦੇ ਕਿੱਡੇ ਚੰਗੇ ਆ, ਪੈਰਾਂ ਪੂਰਾਂ ਦੀ ਬਾਹਲੀ ਸ਼ੁੱਧ ਆ ਵੀਰੇ ਵੱਛੀ।
ਬਾਈ ਮੈਂ ਕਹਿਣਾ ਕਿਆ ਬਾਤ ਆ, ਬਿੱਥੀ ਬੁੱਥੀ ਬੜੀ ਆ ਹਨਾ ਤਾਂ।
ਹਾਂ ਹਾਂ ਵੀਰੇ, ਹਾਂ, ਕੱਲੀ ਕੱਲੀ ਚੀਜ਼ ਵੀਰੇ ਚੱਲ ਕੇ ਲੱਗੀ ਹੈ ਵੱਛੀ ਨੂੰ।
ਕਿਆ ਬਾਤ ਆ ਬਾਈ, ਨਾੜਾਂ ਨੂੜਾਂ ਨਾ ਐ ਮੰਨ ਲਓ ਵੀ ਲੇਵੇ ਤੇ ਦੀਂਦੀਆਂ ਪਤਾ ਲੱਗਦਾ ਵੀ ਬਾਕੀ ਬਰੀਡ ਹੈਗੀ ਆ।
ਦੁੱਧ ਵਾਲੇ ਅੰਗ ਲੱਗਿਆ ਵੀਰੇ, ਜਿੰਨੇ ਵੀ ਲੱਗੇ ਨਾ ਵੱਛੀ ਨੂੰ ਦੁੱਧ ਵਾਲੇ ਅੰਗ ਲੱਗਿਆ ਸਾਰੇ।
ਸਹੀ ਗੱਲ ਆ ਬਾਈ, ਕੱਲਾ ਕੱਲਾ ਅੰਗ ਕਰਮ ਵਾਲੀ ਦਾ ਦਿਖਾਈ ਦਿੰਦਾ।
ਹਾਂ
ਬਾਕੀ ਐ ਲਾ ਲਓ ਵੀ ਬਰੀਡ ਫੁੱਲ ਆ ਗਈ ਤੇ ਫੇਸ ਕੁਆਲਿਟੀ ਚੈੱਕ ਕਰੋ, ਐ ਨਾ ਮੰਨਿਓ ਬਾਈ, ਫੇਸ ਦੇਖੋ ਛੋਟਾ ਜਿਹਾ ਫੇਸ ਹੀ ਆ, ਛੋਟਾ ਛੋਟਾ ਕੰਨ ਲੱਗਿਆ ਵਾ। ਪਲੀ ਵੀ ਦੇਖੋ ਯਾਰ, ਸੂਆ ਜਿਵੇਂ ਬੱਚਾ ਐਡਾ ਵੱਡਾ ਦਿੱਤਾ ਬਾਈ, ਮੰਨੇ ਨੀ ਸੂਆ।
ਨਾ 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 ਵੀਰੇ, ਐਡੀ ਗੱਲ ਵੀਰੇ ਕੋਈ ਪਰਵਾਹ ਨਹੀਂ ਗੀ।
ਸਹੀ ਗੱਲ ਆ ਬਾਈ।
ਹਾਂ,
ਲੈ ਚੱਲ ਬਾਈ, ਲੰਮੀ ਦਾ ਅੰਦਾਜ਼ਾ ਬਾਈ ਲਾ ਲਓ, ਮੈਂ ਕਹਿਣਾ ਵੀ ਰੇਲ ਗੱਡੀ ਦਾ ਡੱਬਾ ਹੀ ਆ ਇੱਕ ਤਰ੍ਹਾਂ ਦਾ ਕਰਮ ਵਾਲੀ।
ਪੈਰ ਤੇ
ਤੋਰਾ ਤਾਰਾ ਬਾਈ ਚੈੱਕ ਕਰੋ, ਤੋਰਾ ਇੱਕ ਨੰਬਰ ਆ ਕਰਮ ਵਾਲੀ ਦਾ। ਲੇਵਾ ਚੈੱਕ ਕਰੋ, ਜਿੱਡੀ ਕਰਮ ਵਾਲੀ ਵੈੜ ਆ ਨਾ ਉਨੀ ਲੇਵਾ।
ਵੱਡੀ ਵੱਡੀ ਬਹੁਤ ਆ ਬਈ ਵੈੜ,
ਸਹੀ ਗੱਲ ਆ। ਬਾਕੀ ਜਿੱਡੀ ਆਪ ਆ ਓਡਾ ਹੀ ਲੇਵਾ ਲੱਗਾ ਵਾ ਹਨਾ।
ਬਹੁਤ ਬਹੁਤ ਵੀਰੇ। ਕਹਿੰਦੇ ਫੈਕਸ ਆਰਡਰ ਆ ਵੀਰੇ, ਇਹੋ ਜਿਹੀਆਂ ਵੱਛੀਆਂ ਦੁੱਧ ਕੱਢਦੀਆਂ ਵੀਰੇ, ਕੋਈ ਟੁੱਟ ਮੇਲਾ ਔਕੇ ਹਵਾਨੇ ਦੁੱਧ ਨਹੀਂ ਕੱਢਦੇ ਹੁੰਦੇ ਹੈਗੇ, ਇਹੋ ਜਿਹੀਆਂ ਵੈੜਾਂ ਦੁੱਧ ਕੱਢਦੀਆਂ ਬਈ।
ਫੀਟਿੰਗ ਚੈੱਕ ਕਰੋ ਬਾਈ, ਕਿਆ ਬਾਤ ਆ ਬਾਈ। ਫੀਟਿੰਗ ਚੈੱਕ ਕਰੋ, ਬੜੀ ਕਮਾਲ ਦੀ ਫੀਟਿੰਗ ਆ, ਲੇਵੇ ਦੀ ਬੜੀ ਸੋਹਣੀ ਫੀਟਿੰਗ ਆ। ਬਾਕੀ ਥਣ ਵੀ ਗੁਲਾਬੀ ਲੱਗਿਆ ਵਾ ਕਿ ਨਹੀਂ ਬਾਈ?
ਹਾਂ ਹਾਂ, ਬਹੁਤ ਚੰਗੀ ਆ ਵੀਰੇ।
ਕਿਆ ਸਹੀ ਗੱਲ ਆ ਬਾਈ, ਬਹੁਤ ਚੰਗਾ ਗਾ। ਬਾਕੀ ਆ ਮੁੱਲ ਵੀ ਥਾਂ ਤਾਂ ਇਹਨੂੰ ਥੋੜਾ ਬਾਈ, ਮੁੜਨ ਨੂੰ ਐਡੀ ਕੁ ਵੱਡੀ ਆ ਕਰਮ ਵਾਲੀ। ਬਾਕੀ ਬਰੀਕੀ ਅੰਗ ਦੀ ਆ ਸਾਰੇ ਦੀ ਹਨਾ।
ਹਾਂ ਹਾਂ
ਬਰੀਕੀ ਵਾਲੀ ਆ ਬਾਈ। ਬਾਕੀ ਲੰਮੀ ਫੁੱਲ ਆ, ਵੱਡੀ ਬੁੱਢੀ ਫੁੱਲ ਆ, ਪਲੀ ਵੀ ਫੁੱਲ ਆ। ਖੜਨੀ ਚੈੱਕ ਕਰੋ, ਕਿਆ ਬਾਤ ਆ,
ਬਾਬਾ ਜੀ ਅੱਗੇ ਨੂੰ ਹੋ ਜਾਓ ਇੱਧਰ ਹੀ, ਇੱਧਰ ਤਾਂ ਆਪਣੇ ਘਰ ਹੀ ਆ, ਉੱਧਰ ਜਾ ਵੜੋ ਅੱਗੇ ਨੂੰ।
ਬਹੁਤ ਕਮਾਲ ਦੀ ਆ ਬਾਈ। ਖੜਨੀ ਹੋਣੀ ਚੈੱਕ ਕਰੋ, ਇੱਕ ਨੰਬਰ ਖੜਨੀ ਆ ਕਰਮ ਵਾਲੀ। ਬਾਕੀ ਜਿਉਂ ਜਿਉਂ ਬਾਈ ਦਿਨ ਵੱਧਦੇ ਤੁਰੇ ਜਾਣੇ ਨੇ, ਨਿਖਾਰ ਚ ਹੀ ਆਉਣਾ ਕਿ ਨਹੀਂ ਬਾਈ?
ਖੜ ਜਾਓ ਖੜ ਜਾਓ।
ਚਮਕ ਬਾਈ ਚੈੱਕ ਕਰੋ, ਕਿਆ ਬਾਤ। ਤੇ ਬਾਈ ਫਿਰ ਕੀ ਮੁੱਲ ਆ ਲੈਣ ਦੇਣ ਜ਼ਿਆਦਾ?
ਮੁੱਲ ਦਾ ਲੱਖ ਰੁਪਈਆ ਵੀਰੇ, 2000 ਛੋੜ ਕਰ ਦਿਆਂਗੇ,
ਮੁੱਲ ਬਾਈ ਕਹਿੰਦਾ ਬਾਈ ਲੱਖ ਰੁਪਈਆ, ਦੋ ਕਿੰਨਾ ਬਾਈ? 2000 ਰੁਪਈਆ।
2000 ਛੋੜ ਕਰ ਦਿਆਂਗੇ ਵਿੱਚੋਂ ਬਾਈ।
ਮੈਂ ਕਹਿਣਾ ਬਾਈ ਚੱਕੋ, ਆਫਰ ਵਾਲਾ ਕੰਮ ਹੀ ਹੈਗਾ। 2000 ਦੀ ਛੋਟ ਹੋ ਜੂ ਬਾਈ, ਕਹਿੰਦਾ ਲੱਖ ਰੁਪਈਆ ਮੁੱਲ ਹੈਗਾ।
ਐਡੀ ਵਾਰ ਵੀਰੇ ਕਿਸੇ ਨੇ ਦੇਣੀ ਇਹ ਮੁੱਲ 'ਚ।
ਪਲੀ ਵੀ ਦੇਖੋ ਬਾਈ ਤੁਸੀਂ, ਐਡੀ ਬੈੜ ਕੁਦਰਤੀ ਜੰਮਦੀ ਆ ਕਿ ਨਹੀਂ ਬਾਈ?
ਵੇਖ ਵੀਰੇ ਕੀ ਚੀਜ਼ ਆ। ਹਾਂ ਹਾਂ ਵੀਰੇ ਵੇਖ,
ਲੈ ਖੜਨੀ ਚੈੱਕ ਕਰੋ ਬਾਈ, ਬੜੀ ਕਮਾਲ ਦੀ ਆ ਯਾਰ।
ਖੜਨੀ ਖੁੜਨੀ ਬਹੁਤ ਚੰਗੀ ਆ ਵੈੜ ਦੀ ਵੀਰੇ।
ਮੈਂ ਕਹਿਣਾ ਬਾਈ ਕਿਆ ਬਾਤ ਆ ਯਾਰ, ਨਗੀਨਾ ਇੱਕ ਤਰ੍ਹਾਂ ਦਾ ਬਾਈ ਟੌਪ ਦਾ। ਮੂੰਹੋਂ ਬੈੜ ਬੋਲਦੀ ਆ, ਆਪਾਂ ਨੂੰ ਤਾਂ ਬੋਲਣ ਦੀ ਲੋੜ ਹੀ ਨਹੀਂ ਪੈਂਦੀ। ਮੁੱਲ ਵੀ ਬਾਈ ਨੇ ਜਮਾ ਬਾਈ ਜਾਇਜ਼ ਕਰਤਾ, 1 ਲੱਖ ਦੀ ਆਪਾਂ ਬਾਈ ਕਹਿੰਦਾ ਦੇ ਦੇਣੀ ਆ, ਵਿੱਚੋਂ 2000 ਰੁਪਿਆ ਛੋੜ ਕਰ ਦਿਆਂਗੇ। ਚਬਾਈ ਚਬੂਈ ਕਿਵੇਂ ਆਊ? ਇੱਕ ਨੰਬਰ ਆ ਬਾਈ।
ਚੁਆਈ ਇੱਕ ਨੰਬਰ ਵੀਰੇ, ਫੁੱਲ ਗਰੰਟੀ।
ਠੀਕ ਆ ਬਾਈ, ਚਬਾਈ ਚਬੂਈ ਵੀ ਬਾਈ ਕਹਿੰਦਾ ਇੱਕ ਨੰਬਰ ਆ। ਅੱਗੇ ਬਾਈ 3 ਨੰਬਰ ਤੇ।
ਇਹ ਵੀਰੇ ਦੂਜਾ ਸੂਆ ਵੈੜ ਸੂੰਦੀ ਆ।
ਠੀਕ ਆ,
ਇਹ ਵੀਰੇ ਫਾਰਮ ਦੀ ਵੈੜ ਆ ਵੀਰੇ, ਵੱਡੀ ਵੱਡੀ ਵੀ ਵੇਖੋ ਕਿੱਡੀ ਆ।
ਠੀਕ ਆ ਵੀਰੇ। ਮੈਂ ਕਹਿਣਾ ਕਿਆ ਬਾਤ ਆ।
ਹਾਂ ਇਹ ਦੂਜਾ ਸੂਆ ਸੂੰਦੀ ਆ ਵੀਰੇ।
ਇਹ ਕਿਹੜਾ ਸੂਆ ਸੂੰਦੀ ਆ ਬਾਈ? ਠੀਕ ਆ। ਕਿੰਨਾ ਕੁ ਟਾਈਮ ਬਾਕੀ ਆ ਹਜੇ?
ਹਾਂ ਵੇਖੋ ਇਹਦੇ ਵੀਰੇ ਹਜੇ ਪਏ ਆ ਵੀਰੇ ਤਰੀਕ ਮੁਤਾਬਕ 8-9 ਦਿਨ ਵੈੜ ਦੇ ਹਜੇ।
ਠੀਕ ਆ।
ਵੱਡੀ ਵੇਖ ਕਿੱਡੀ ਆ ਵੀ, ਉਹਦੇ ਬਰੋਬਰ ਦੀ ਵੈੜ ਆ ਵੀਰੇ, ਇੱਕੋ ਜਿਹੀਆਂ ਵੈੜਾਂ ਇਹ।
ਮੈਂ ਕਹਿਣਾ ਕਿਆ ਬਾਤ।
ਬਾਕੀ ਲੇਵਾ ਵੇਖ ਵੀਰੇ ਕੀ ਚੀਜ਼ ਲੱਗੀ ਆ ਵੈੜ ਨੂੰ,
ਸਹੀ ਗੱਲ ਆ ਬਾਈ। ਲੇਵਾ ਚੈੱਕ ਕਰੋ, ਥਾਣੀ ਵਾਲੀ ਦੂਰੀ ਤੇ ਲੱਗਾ ਯਾਰ।
ਬਹੁਤ ਚੰਗਾ ਵੀਰੇ ਲੇਵਾ ਦਾ, ਵੱਛੀ ਨੇ ਬਹੁਤ ਚੰਗਾ ਬਣਾਉਂਦੀ ਆ ਲੇਵਾ ਬਾਹਲਾ ਵੀਰੇ, ਪੂਰਾ ਚੰਗਾ ਲੇਵਾ ਬਣਾਊਗੀ ਵੀਰੇ।
ਮੈਂ ਕਹਿਣਾ ਕਿਆ ਬਾਤ ਆ, ਬਾਹਲੇ ਠੋਸ ਲੇਵੇ ਦੀ ਆ ਹਨਾ।
10 ਵਜੇ ਚੋਲੇ ਬੰਦਾ ਲੇਵਾ ਨਾ ਟੁੱਟੂਗਾ ਵੀਰੇ ਕਿਸੇ ਪਸ਼ੂ ਦਾ ਆਪਣੇ ਦਾ।
ਸਹੀ ਗੱਲ ਆ ਬਾਈ, ਕਿਆ ਬਾਤ ਆ। ਬਾਕੀ ਯਾਰ ਥਾਣੀ ਬੜਾ ਸੋਹਣਾ ਬਾਈ ਹਨਾ, ਕਿਆ ਬਾਤ ਆ ਬਾਈ।
ਹਾਂ ਬਹੁਤ ਜ਼ਿਆਦਾ ਚੰਗਾ ਲੱਗਿਆ ਵੀਰੇ, ਵੱਡੀ ਵੱਡੀ ਬਹੁਤ ਆ ਵੀਰੇ ਵੈੜ, ਹੱਥੀ ਚੋਲੇ ਮਸ਼ੀਨੀ ਚੋਲੇ ਜਿਵੇਂ ਮਰਜ਼ੀ ਚੋਲਿਓ।
ਚਾਹੇ ਬਾਈ ਹੱਥੀਂ ਚੋਲਿਓ ਚਾਹੇ ਮਸ਼ੀਨ। ਉਹ ਤੁਹਾਡੀ ਇੱਛਾ। ਬਾਕੀ
ਹਾਂ ਗਾਵਾਂ ਵੇਲਾ ਵੀਰੇ ਦੋਨੇ ਕਿੱਡੀਆਂ ਵੱਡੀਆਂ ਗਾਵਾਂ।
ਬਾਈ ਮੇਨ ਗੱਲ ਇਹੀ ਹੁੰਦੀ ਆ ਹਨਾ, ਕੱਦ ਤੇਰੇ ਨਾਲ ਬਰੋਬਰ ਆਉਂਦੀ ਆ ਜਮਾ।
ਹਾਂ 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 ਕੋਈ ਐ ਨਾ ਬੰਦਾ ਕਹਿ ਦੂਗਾ ਵੀ ਛੋਟੀ ਆ ਵੀਰੇ।
ਸਹੀ ਗੱਲ ਆ ਬਾਈ, ਫੁੱਲ ਵੱਡੀ ਆ ਬਾਈ, ਜਿੱਡੀ ਤੁਹਾਨੂੰ ਦਿਖਦੀ ਆ ਓਡੀ ਆ ਬਾਈ ਦੇ ਜਮਾ ਬਰੋਬਰ ਆਉਂਦੀਆਂ।
ਹਾਂ ਐਡੀ ਵੱਡੀ ਵੈੜ ਆ। ਹਾਂ
ਫੁੱਲ ਵੱਡੀਆਂ ਵਹਿੜਾਂ ਹੁੰਦੀਆਂ ਬਾਈ ਕੋਲ, ਅੱਗੇ ਵੀ ਫੁੱਲ ਹੀ ਵੱਡੀਆਂ, ਅੱਜ ਵੀ ਫੁੱਲ ਵੱਡੀਆਂ ਆ।
ਹਾਂ
ਤੁਸੀਂ ਬੈਠ ਦਾ ਫੇਸ ਚੈੱਕ ਕਰੋ ਲੈ, ਬੋਦੀ ਵਾਦੀ ਬੜੀ ਕਮਾਲ ਆ ਬਾਈ ਹਨਾ।
ਹਾਂ
ਪਲੀ ਵੀ ਦੇਖੋ ਬਾਈ, ਬੈੜ ਫੁੱਲ ਪਲੀ ਆ, ਵੱਡੇ ਢਾਂਚੇ ਦੀ ਆ, ਕੋਈ ਛੋਟੀ ਨਹੀਂ। ਇੱਕ ਗੱਲ ਹੋਰ ਆ ਬਾਈ, ਹਵਾਨੇ ਜਿੰਨੀਆਂ ਵੀ ਵੈੜਾਂ ਬਾਈ ਕੋਲੇ ਸਾਰੀਆਂ ਦੇ ਫਿਕਸ ਹੋਣਗੇ, ਕੋਈ ਟੁੱਟ ਮੇਲੇ ਵਾਲੀ ਨਹੀਂ ਹੋਊਗੀ।
ਹਾਂ ਹਾਂ
ਬਾਕੀ ਖੜਨੀ ਖੁੜਨੀ ਚੈੱਕ ਕਰੋ ਲੈ, ਹਜੇ ਤਾਂ ਬਈ ਐ ਮੰਨ ਲਓ ਵੀ ਕੱਚੀ ਕੱਚੀ ਪਈ ਆ, ਜਦੋਂ ਕਰਮ ਨੇ ਸੂਣਾ ਬਹੁਤ ਸੋਹਣਾ ਲੇਵਾ ਤਿਆਰ ਕਰਕੇ ਸੂਣਾ ਕਿ ਨਹੀਂ ਬਾਈ?
ਆ ਹਾਂ
ਲੈ ਬਾਈ ਚੈੱਕ ਕਰੋ, ਕਿਆ ਬਾਤ ਆ।
ਵੀਰੇ, ਗਾਂਆਂ ਵੀਰੇ ਇਦਾਂ ਦੀਆਂ ਦੁੱਧ ਕੱਢਦੀਆਂ ਵੀਰੇ, ਫਿਕਸ ਆਰਡਰ ਦੀਆਂ,
ਫਿਕਸ ਆਰਡਰ ਦੀਆਂ ਬਾਈ, ਸਹੀ ਗੱਲ ਆ,
ਕਿਉਂਕਿ ਗਰਮੀ ਆ ਗਈ ਵੀਰੇ, ਟੱਟ ਦੇ ਲਾਉਂਦੇ ਹਵਾਨਾਂ ਨੂੰ ਵੀਰੇ ਮਟੈਟਸ ਬਹੁਤ ਹੋ ਜਾਂਦੀ ਆ।
ਸਹੀ ਗੱਲ ਆ ਬਾਈ।
ਹਾਂ, ਇਹ ਚੀਜ਼ਾਂ ਨੂੰ ਵੀਰੇ ਕੋਈ ਖਤਰੇ ਵਾਲੀ ਗੱਲ ਨਹੀਂ ਹੁੰਦੀ ਗੀ।
ਛੇਤੀ ਬਾਈ ਖਤਰਾ ਨਹੀਂ। ਹਾਂ ਸਹੀ ਗੱਲ ਆ,
ਹਾਂ, ਬਾਕੀ ਵੀਰੇ ਆਪਾਂ ਵੇਹਣੇ ਆ ਵੀਰੇ, ਕਿਉਂਕਿ ਇਹੋ ਜਿਹੀਆਂ ਗਾਂਆਂ ਦੁੱਧ ਕੱਢਦੀਆਂ ਵੀਰੇ।
ਕਿਆ ਬਾਤ ਆ ਬਾਈ। ਲੇਵੇ ਦੀ ਫੀਟਿੰਗ ਚੈੱਕ ਕਰੋ, ਹਜੇ ਤਾਂ ਕੱਚੀ ਕੱਚੀ ਪਈ ਆ, ਅੰਦਾਜ਼ਾ ਲਾ ਲਓ ਬਾਈ।
ਹਾਂ, ਵੱਡੀ ਵੇਖ ਵੀਰੇ ਕਿੱਡੀ ਆ ਵੈੜ, ਐ ਕੋਈ ਬੰਦਾ ਕਹਦੇ ਕੋਈ ਛੋਟੀ ਆ, ਵੱਡੀ ਵੱਡੀ ਵਾਲਾ ਤਾਂ ਅੰਤ ਹੀ ਮੁੱਕਿਆ ਪਿਆ ਹੈਗਾ ਬਾਈ।
ਵੱਡੀ ਦਾ ਬਾਈ ਮੈਂ ਕਹਣਾ ਲੈ ਯਾਰ ਕਿਆ ਬਾਤ। ਸਹੀ ਗੱਲ ਆ ਬਾਈ, ਫੁੱਲ ਵੱਡੀ ਆ, ਛੋਟੀ ਤਾਂ ਕੋਈ ਕਹਿ ਹੀ ਨਹੀਂ ਸਕਦਾ।
ਹਾਂ, ਬਾਕੀ ਵੀਰੇ ਸਾਫ ਬਹੁਤ ਆ ਵੀਰੇ ਵੈੜ ਨਜਾਇਜ਼।
ਕਿਆ ਬਾਤ ਆ ਬਾਈ।
ਹਾਂ, ਵੇਖੋ ਕੀ ਚੀਜ਼ ਆ।
ਬਾਕੀ ਲੰਮੀ ਲੰਮੀ ਫੁੱਲ ਆ ਹਨਾ।
ਹਾਂ, ਵੇਖ ਕਿੱਡੀ ਵੱਡੀ ਵੈੜ ਆ, ਵੇਖ ਥਣ ਬਹੁਤ ਨਜਾਇਜ਼ ਚੰਗਾ ਲੱਗਿਆ ਵੈੜ ਨੂੰ।
ਕਿਆ ਬੜਾ ਸੋਹਣਾ ਥਣ ਲੱਗਿਆ ਬਾਈ, ਸਹੀ ਗੱਲ ਆ, ਪੂਰੀ ਵਿੱਥੀ ਤੇ ਥਣ ਲੱਗਿਆ ਵਾ, ਬਹੁਤ ਸੋਹਣਾ ਥਣ ਲੱਗਿਆ ਵਾ।
ਹਾਂ,
ਤੇ ਇਹਦਾ ਬਾਈ ਅੱਜ ਦੀ ਘੜੀ 'ਚ ਕੀ ਮੁੱਲ ਆ ਕੱਚੀ ਦਾ?
ਇਹ ਵੀਰੇ ਅੱਜ ਕੱਚੀ ਕੱਚੀ ਦੇ ਦਾਂਗੇ ਵੀਰੇ 85,000 ਰੁਪਏ ਦੀ।
85 ਦੀ।
ਹਾਂ,
ਲੈ ਬਾਈ ਚੱਕੋ ਇਹਦਾ ਬਾਈ, ਥੋੜਾ ਮੰਨ ਕੇ ਚੱਲੋ ਢੇੜ ਧੜਾਈ ਜੀ ਕਰਨੀ ਆ ਤਾਂ ਕਰਕੇ ਕਰਦਾ ਬਾਈ, ਨਹੀਂ ਤਾਂ ਬਾਈ ਕਹਿੰਦਾ ਵੀ ਮਤਲਬ ਹਜੇ ਭਾਵੇਂ ਸਵਾ ਕੇ ਵੀ ਵੇਚ ਦਿੰਦਾ ਕਿ ਨਹੀਂ ਬਾਈ?
ਆਪਾਂ ਤਾਂ ਕਰਕੇ ਮੁੱਲ ਕਰੀ ਜਾਂਦੇ ਆ। ਹਾਂ ਹਾਂ ਵੀਰੇ, ਆਪਾਂ ਵੀਰੇ ਪਸ਼ੂ ਤਿਆਰ ਕਰਕੇ ਵੇਚਦੇ ਆਪਾਂ ਘਰੇ।
ਤਿਆਰ ਕਰਕੇ ਵੇਚਦਾ ਬਾਈ, ਅੱਖਾਂ ਸਾਹਮਣੇ ਜਦੋਂ ਸੂੰਦਾ ਨਾ ਪਸ਼ੂ ਉਦੋਂ ਵੇਚਦਾ ਬਾਈ ਜਮਾ।
ਵੇਖ ਵੀਰੇ,
ਲੈ ਚੈੱਕ ਕਰੋ, ਕਿਆ ਬਾਤ ਆ ਬਾਈ, ਲੇਵਾ ਤਾਂ ਕਰਮ ਵਾਲੇ ਬਹੁਤ ਸੋਹਣਾ ਗਾ, ਸਹੀ ਗੱਲ ਆ।
ਵੇ ਲੇਵਾ ਵਿਖਾਈ ਵੀਰੇ ਕੀ ਚੀਜ਼ ਲੱਗੀ ਆ ਵੈੜ ਨੂੰ, ਪਿੱਛੋਂ ਵਿਖਾਈ ਲੇਵਾ ਵੈੜ ਦਾ।
ਲੈ
ਵੇਖ ਐ ਵੇਖ ਕਿੰਨਾ ਨੁਕਰਾ ਕਾ ਕਹਿੰਦਾ ਗਿੜਦੀ ਗਿਆ ਵੀਰੇ, ਗਿੜਦੀ ਗਿਆ ਵੀਰੇ ਲੱਗੀ ਆ।
ਗੇਟ ਦੀ ਗੈਪ, ਸਹੀ ਗੱਲ ਆ ਬਾਈ, ਇਹਦੇ ਲੱਗੀ ਆ।
ਅਗਲਾ ਕਹਿੰਦਾ ਵੀਰੇ ਗਿੜ ਗਿੜ ਤੇ ਲੱਗਿਆ, ਗਿੜ ਗਿੜ ਤੇ ਇਹਦੇ ਲੱਗਿਆ ਥਣ।
ਇੰਨਾ ਹਵਾਨਾ ਸੋਹਣਾ ਲੱਗਦਾ ਨਹੀਂ ਹਨਾ।
ਹਾਂ ਹਾਂ ਹਾਂ,
ਕਿਆ ਬਾਤ ਆ ਬਾਈ, ਮੁੱਲ ਵੀ ਅੱਜ ਬਾਈ ਕੱਚੀਆਂ ਵਾਲਾ ਹੋਈ ਜਾਂਦਾ, 85,000 ਦੀ ਆਪਾਂ ਬਾਈ ਕਹਿੰਦਾ ਦੇਣ ਲੈਣ ਆ ਗਿਆ ਜਮਾ। ਤੇ ਐ ਮੰਨ ਲਓ ਜਦੋਂ ਤਿਆਰ ਹੋ ਗਈ ਉਦੋਂ ਬੈਠ ਦਾ ਕੋਈ ਮੁੱਲ ਹੀ ਨਹੀਂ ਹੋਣਾ ਕਿ ਨਹੀਂ?
ਉਦੋਂ ਵੀਰੇ ਕੋਈ ਮੁੱਲ ਨਹੀਂ ਹੋਣਾਗਾ ਵੈੜ ਦਾ।
ਸਹੀ ਗੱਲ ਆ ਬਾਈ।
ਇਹ ਵੀ ਆਪਾਂ ਚਲਾ ਗਰਮੀ ਕਰਕੇ ਸ਼ੈੱਡ ਬਦਲਣਾ, ਤਾਂ ਕਰਕੇ ਆਪਾਂ ਮੁੱਲ ਹੀ ਕਰਿਆ।
ਠੀਕ ਆ ਬਾਈ। ਬਾਕੀ ਥਣਾਂ ਦੀ ਬਿੱਥੀ ਬਾਈ ਚੈੱਕ ਕਰੋ, ਬੜੀ ਕਮਾਲ ਆ। ਬਾਕੀ ਸੈਨਿਕ ਚਮਕ ਵਾਲੀਆਂ ਬਾਈ, ਫਿੱਕੀਆਂ ਲਿੱਸੀਆਂ ਨਹੀਂ ਹੈਗੀਆਂ।
ਆਹ ਵੇਲਾ ਵੀਰੇ ਦੋਨੇ ਵੈੜਾਂ, ਬੰਦਾ ਲੱਗਦਾ ਵੀਰੇ ਵਿੱਚ ਗਾਈਆਂ ਦੇ।
ਲੈ ਕਿਆ ਬਾਤ, ਲੁਕਦਾ ਬਾਈ, ਸਹੀ ਗੱਲ ਆ।
ਹਾਂ
ਬਰੀਡ ਕਹਿੰਦੇ ਆ ਨਾ ਜਿਹਨੂੰ, ਅਸਲ ਬਰੀਡ ਆ ਹਨਾ।
ਹਾਂ, ਬੰਦਾ ਲੈ ਜੇ ਵੀਰੇ ਕੋਈ ਦੁੱਧ ਵਾਲਾ ਬੰਦਾ ਜੋੜਾ ਇਹਨੂੰ ਤੇ ਯਾਦ ਕਰੂਗਾ ਵੀਰੇ ਕਿੱਡੀਆਂ ਵੈੜਾਂ ਵੇਖ।
ਸਹੀ ਗੱਲ ਆ ਬਾਈ, ਕਿਆ ਬਾਤ ਆ ਯਾਰ।
ਹਾਂ ਵੇਖ, ਇਹਦਾ ਬਣ ਬਣ ਕਮਲੀ ਹੋਣਾ ਇਹਦਾ, ਗਾਣੇ ਬਹਿਣ ਪਿਆ ਬੈਠ ਦੇ ਬਹੁਤ ਜੀ।
ਲੈ ਕਿਆ ਬਾਤ ਆ, ਇਹਦਾ ਕੱਚੀ ਪਈ ਆ ਬਾਈ ਇਹ ਤਾਂ।
ਹਾਂ,
ਅੱਗੇ ਬਾਈ ਆਹ 4 ਨੰਬਰ ਆ ਗਈ।
ਇਹ ਵੀਰੇ ਦੂਜਾ ਸੂਆ ਵੈੜ ਸੂਈ ਐ, ਸੂਈ ਨੂੰ ਵੀਰੇ ਹੋ ਗਏ 20 ਤੋਂ 25 ਦਿਨ ਹੋ ਗਏ ਨੇ ਸੂਈ ਨੂੰ, ਤੇ ਆਪਾਂ ਗੱਭਣ ਲਈ ਸੀ ਵੀਰੇ, ਆਪਣੇ ਕੋਲ ਆ ਗਈ ਹੋਗੀ ਤਿੰਨ ਇਹ।
ਠੀਕ ਹੈ ਵੀਰੇ, ਠੀਕ ਹੈ ਵੀਰੇ,
ਹਾਂ, ਦੁੱਧ ਹੋਊਗਾ ਇਹਦੇ ਥੱਲੇ ਹੁਣ 13-14 ਲੀਟਰ।
ਠੀਕ ਆ।
ਹਾਂ, ਵੱਡੀ ਵੱਡੀ ਵੈੜ ਵੇਖੋ ਕਿੱਡੀ ਆ, ਸਾਰੀਆਂ ਦੇ ਬਰੋਬਰ ਦੀ ਆ ਵੈੜ।
ਵੱਡੀ ਵੱਡੀ ਬਾਈ, ਕਿਆ ਬਾਤ ਆ, ਫੁੱਲ ਵੱਡੀ ਆ, ਪਲੀ ਵੀ ਫੁੱਲ।
ਹਾਂ, ਵੱਡੀਆਂ ਗਾਂਆਂ ਨੂੰ ਟੱਕਰ ਦਿੰਦੀ ਆ ਪੂਰੀ ਵੱਡੀ ਗਾਂ ਇਹ।
ਤੇ ਫਿਰ ਮੁੱਲ ਵੀ ਉਹ ਜਿਹੀ ਹੋਊ ਬਾਈ।
ਮੁੱਲ ਤਾਂ ਬਾਅਦ ਫ੍ਰੀ ਵਾਲੇ ਹੀ ਦੇ ਦੇਣਾ ਜਮਾ ਆਪਾਂ।
ਅੱਛਾ, ਤੇ ਊਂ ਬਾਕੀ ਤਿੰਨੇ ਥਣ ਸਹੀ ਆ।
ਹਾਂ, ਤਿੰਨ ਥਾਂ ਸਹੀ ਆ ਵੀਰੇ, ਫੁੱਲ ਗਾਰੰਟੀ ਹੋਊਗੀ ਤਿੰਨਾਂ ਥਣਾਂ ਦੀ।
ਠੀਕ ਆ।
ਹਾਂ,
ਹਵਾਨਾ ਬਾਈ ਆਪਾਂ ਨੇੜੇ ਤੋਂ ਚੈੱਕ ਕਰਵਾ ਲਿਆਂਗੇ। ਬਣਦੀ ਬਣਦੀ ਕਿਵੇਂ ਆ ਬਾਈ?
ਵੱਡੀ ਵੱਡੀ ਕਿੱਡੀ ਆ ਵੈੜ ਵੀਰੇ, ਬਹੁਤ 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 ਵਧੀਆ ਵੀਰੇ।
ਬਣਦੀ ਬਣਦੀ ਬਹੁਤ ਸੋਹਣੀ। ਲੈ ਬਾਈ ਚੈੱਕ ਕਰੋ ਕੁਆਲਿਟੀ ਥਣਾਂ ਦੀ, ਥਣ ਬਹੁਤ ਚੰਗਾ ਲੱਗਿਆ ਸੀ ਨਾ ਉਹ ਨਾੜਾਂ ਨੂੜਾਂ ਲੇਵੇ ਤੇ ਬਾਈ ਫੁੱਲ ਚੰਗੀਆਂ।
ਹਾਂ ਹਾਂ, ਆ ਦੇ ਵੀ ਆਪਾਂ ਵੀਰੇ 28,000 ਦੀ ਦੇਣੀ ਆ ਇਹ, ਜਮਾ ਯੈਸ ਨੋ ਵਾਲਾ ਮੁੱਲ ਹੀ, ਹਾਂ ਜਾਂ ਨਹੀਂ ਵਾਲਾ।
ਬਸ ਮੈਂ ਕਹਿਣਾ ਬਾਈ ਕਿਆ ਬਾਤ ਆ, ਜਿਹੜਾ ਲੈ ਗਿਆ ਸੋ ਲੈ ਗਿਆ।
ਹਾਂ 28000 ਦੀ ਵੈੜ ਦੇ ਦਾਂਗੇ।
ਅੱਜ 28,000 ਦਾ ਬਾਈ ਕਹਿੰਦਾ ਆਪਾਂ ਇਹ ਵੜ ਦੇਣੀ ਆ।
ਹਾਂ ਹਾਂ, ਸੂਈ ਦੀ ਗਾਰੰਟੀ ਆ ਵੀਰੇ ਆਪਣੇ ਆਪਣੀ, ਤੇ ਵੀਡੀਓ ਭੇਜ ਦਾਂਗੇ ਵੀਰੇ ਵੈੜ ਦੀ ਤਿਆਰੀ ਦੀ ਵੈੜ, ਆਪਣੇ ਘਰੇ ਵੈੜ ਸੂਈ ਆ ਇਹ।
ਮੈਂ ਕਹਿਣਾ ਜੇ ਬੱਚੇ ਲੈਣੇ ਹੋਏ ਤਾਂ ਬਹੁਤ ਚੰਗੇ ਦਊ। ਠੀਕ ਆ, ਠੀਕ ਆ ਬਾਈ।
ਹਾਂ,
ਬਰੀਡ ਬਾਈ ਚੈੱਕ ਕਰੋ, ਫੁੱਲ ਪਲੀ ਵੀ ਆ, ਤਾਂ ਚਲੋ ਕੋਈ ਕੁਦਰਤੀ ਗੱਲ ਹੁੰਦੀ ਆ।
ਉਹ ਗਾਂ ਉਠਾਈ ਵੇਖ ਵੀਰੇ ਕਿੱਡੀ ਆ ਵੀਰੇ ਗਾਂ ਨੂੰ, ਵੇਖੀ ਬੈੜ ਦੇ ਵੀਰੇ, ਕੁਆਲਿਟੀ ਕਿੱਡੀ ਆ ਵੈੜ ਦੀ,
ਚਵਾਈ ਚਵੂਈ ਬਾਈ ਕਹਿੰਦਾ ਇੱਕ ਨੰਬਰ ਲੱਗੀ ਆ ਬਾਈ, ਪੋਲੀ ਵੀ ਬਾਈ।
ਕੁਆਲਿਟੀ ਵੇਖ, ਬਹੁਤ ਚੰਗੀ ਚਵਾਈ ਲੱਗੀ ਆ, ਪੋਲੀ ਪੋਲੀ, ਵੇਖ ਕਿੱਡੀ ਕੁਆਲਿਟੀ ਦੀ ਆ ਵੈੜ।
ਠੀਕ ਆ, ਖੜਨੀ ਖੁੜਨੀ ਬੈਠ ਦੀ ਬਾਈ ਚੈੱਕ ਕਰੋ, ਫੁੱਲ ਕੁਆਲਿਟੀ ਦੀ ਆ ਹਨਾ।
ਹਾਂ,
ਪਲੀ ਵੀ ਦੇਖੋ ਬਾਈ, ਫੁੱਲ ਪਲੀ ਵੀ ਆ ਗਈ।
ਮੇਰਾ ਅੰਡਾ ਦੁੱਧ ਵਾਲੇ ਅੰਗਾ ਸਾਰੇ ਵੈੜ ਦੇ ਵੀਰੇ, ਬਹੁਤ ਵੀਰੇ ਗਾਈ ਬਹੁਤ ਦੁੱਧ ਵਾਲੀ ਸੀਗੀ ਵੀਰੇ ਯਾਰ।
ਨਾੜ ਦੁੱਧ ਵਾਲੀ ਤਾਂ ਬੜੀ ਚੰਗੀ ਆ ਯਾਰ, ਕਿਆ ਬਾਤ ਆ ਬਾਈ।
ਹਾਂ ਹਾਂ ਹਾਂ, ਇਹਦਾ ਸ਼ੈੱਡ ਜਿਹਾ ਪਾਉਣਾ ਕਰਕੇ ਆਪਣੇ ਘਰੇ ਰੱਖੀ ਵੀ ਸੀਗੀ, ਮੈਂ ਕਿਹਾ ਚੱਲ ਆਪਾਂ ਹੁਣ ਸਾਰਾ ਵਿਹਲਾ ਕਰਕੇ ਫੇਰ ਹੀ ਆਪਾਂ ਕਰਾਂਗੇ।
ਇਹਦਾ ਚਲੋ ਕੁਦਰਤੀ ਕੋਈ ਆ ਜਾਂਦੀ ਆ ਦਿੱਕਤ ਨਾ। ਠੀਕ ਆ, ਬਾਕੀ ਤੁਹਾਡਾ ਦੁੱਧ ਦਾ ਸਾਰ ਦਿਓ ਵਧੀਆ ਹਨਾ।
ਹਾਂ, ਦੁੱਧ ਆਪਣਾ ਸਾਰੀ ਜਾਂਦੀ ਵੀਰੇ ਵਧੀਆ।
ਠੀਕ ਆ ਬਾਈ।
ਵੇਖ ਕਿੱਡੀ ਚੰਗੀ ਵੈੜ ਆ ਵੀਰੇ, ਐ ਨਾ ਕੋਈ ਬੰਦਾ ਘਰੇ ਖੜੀ ਕਹੂਗਾ ਕੀ ਚੀਜ਼ ਲੈਂਦੀ ਆ, ਬਹੁਤ ਸਿਰੇ ਦੀ ਚੀਜ਼ ਆ ਵੀਰੇ ਵੈੜ।
ਕਿਆ ਬਾਤ ਆ, ਕੀ ਚੀਜ਼ ਲਿਆਂਦੀ ਆ, ਸਹੀ ਗੱਲ ਆ। ਕਿਆ ਬਾਤ ਆ, ਫੁੱਲ ਪਲੀ ਵੀ ਆ, ਬਰੀਡ ਆ ਗਈ ਅਸਲ ਨੂੰ।
ਹਾਂ, ਬਾਕੀ ਵੀਰੇ ਮੁਫਤੀ ਵਾਲਾ ਭਾਈ ਆ ਵੀਰੇ, 28000 ਦੀ ਦੇਣੀ ਆਪਾਂ ਇਹ। ਹਾਂ ਹਾਂ,
ਸਹੀ ਗੱਲ ਆ ਬਾਈ, 28,000 ਚ ਤਾਂ ਬਾਈ ਐ ਮੰਨ ਲਓ ਅੱਜ ਬੱਸੀ ਨਹੀਂ ਆਉਂਦੀ।
ਮੱਛੀ ਨਹੀਂ ਮਿਲਦੀ ਵੀਰੇ, ਦੁੱਧ ਦੇਣਾ ਕਹਿੰਦੇ, ਵੱਛੀ ਦਾ ਪਤਾ ਨਹੀਂ ਰਹੂਗੀ ਕਿ ਨਾ ਰਹੂਗੀ ਉਹੋ ਜੀ ਦਾ ਵੀਰੇ, ਤੇ ਆਪਾਂ ਉਹੋ ਜੀ ਤੋਂ ਲੈਂਦੇ ਆ।
ਕਿਆ ਬਾਤ ਆ ਬਾਈ, ਨਾਲੇ ਦੁੱਧ ਪਿਆਊਗੀ। ਤੇ ਜਦੋਂ ਮੂਹਰੇ ਬਾਈ ਗੱਭਣ ਰਹਿ ਗਈ, ਜੇ ਬਰੀਡ ਵਾਲੇ ਬੱਚੇ ਪੈਦਾ ਕਰਨੇ ਹੋਏ ਤਾਂ ਬਹੁਤ ਚੰਗੇ ਦੇ।
ਹਾਂ ਵੀਰੇ, ਜਿਹੜੇ ਬੰਦੇ ਨੇ ਬੱਚੇ ਲੈਣੇ ਆ ਵੀਰੇ, ਟੌਪ ਦੇ ਬੱਚੇ ਦਊਗੀ ਵੀਰੇ।
ਸਹੀ ਗੱਲ ਆ ਬਾਈ, ਜਾਇਜ਼ ਗੱਲ ਆ।
ਹਾਂ
ਬਾਕੀ ਆਪਾਂ ਇਧਰੋਂ ਵੀ ਚੈੱਕ ਕਰਾ ਲਿਆ ਬਾਈ, ਬਹੁਤ ਸੋਹਣਾ ਥਣ ਲੱਗਾ ਵਾ, ਕਿਆ ਬਾਤ ਆ। ਨਾੜਾ ਨੂੜਾ ਨਾ ਲੇਵੇ ਤੇ ਫੁੱਲ ਚੰਗੀ ਆ, ਉਹ ਸਾਊ ਸੀਲ ਹੋਊ ਬਾਈ ਹਨਾ।
ਵੇਖ ਪੂਰੇ ਵਾਧੂ ਵਾਧੂ ਬਰਫ ਵਰਗੀ ਆ ਵੀਰੇ, ਬਰਫ ਵਰਗੀ।
ਠੀਕ ਆ ਬਾਈ, ਬਰਫ ਵਾਲਾ ਕੰਮ ਹੀ ਆ ਬਾਈ ਕਹਿੰਦਾ ਜਮਾ ਸਾਊ ਸੀਲ ਆ ਕਰਮ ਵਾਲੀ।
ਹਾਂ
ਅੱਗੇ ਬਾਈ ਆ 5 ਨੰਬਰ ਜਰਸੀ ਆ ਗਈ ਪੰਜਾਬ ਵਾਲੀ।
ਹਾਂ ਵੀਰੇ, ਪੰਜਾਬ ਵਾਲੀ ਜਰਸੀ ਆ ਵੀਰੇ ਇਹ ਵੀਰੇ, ਅੱਜ 15 ਦਿਨ ਕੱਚੀ ਸੂਪੀ ਆ ਪਹਿਲਾਂ, ਇਹ ਅੱਜ ਆਪਣੇ ਕੋਲ ਕੱਲ ਹੀ ਆਈ ਸੀਗੀ ਆਪਣੇ ਕੋਲ ਇਹ, ਤੇ ਆ ਕੇ ਥੋੜੀ ਕੱਚੀ ਸੂਪੀ ਆਪਣੇ ਕੋਲ ਦਰੇਵਾ ਜਿਹਾ ਕਰ ਗਈ ਆ, ਤੇ ਆ ਬੱਚਾ ਇਹਦਾ ਵੀਰੇ ਆਪਣਾ ਸੂਣ ਸਰਵਾ ਬੱਚਾ ਮਰ ਗਿਆ।
ਠੀਕ ਆ ਭਰਾ, ਠੀਕ ਆ। ਜਦੋਂ ਬਾਈ ਕਹਿੰਦਾ ਸੂਪੀ ਬੱਚਾ ਐਕਸਪਾਇਰ ਹੋ ਗਿਆ।
ਹਾਂ ਹਾਂ, ਬੱਚਾ ਮਰ ਗਿਆ ਇਹਦਾ, ਬਾਹਰ ਆ ਕੇ ਬੱਚਾ ਮਰ ਗਿਆ, ਪਾਣੀ ਪੈ ਗਿਆ ਸੀਗਾ। ਜੇਰਾ ਕੰਪਲੀਟ ਪੈ ਗਈ ਇਹਦੀ ਸਾਰੀ, ਜੇਰ ਜੂਰ ਕੰਪਲੀਟ ਪੈ ਚੁੱਕੀ ਇਹਦੀ।
ਜੇਰ ਬਾਈ ਚੈੱਕ ਕਰ ਲਓ ਆਪਣੀ, ਜਮਾ ਓਕੇ ਆ, ਕੋਈ ਐ ਨਹੀਂ ਹੈਗਾ ਅੰਦਰੋਂ ਜਮਾ ਬਾਈ ਕਹਿੰਦਾ ਓਕੇ ਆ।
ਹਾਂ, ਜੇ ਕੋਈ ਬੰਦਾ ਸਾਂਭ ਲੂਗਾ ਵੀਰੇ, ਅੱਜ ਆਫਰ ਜੀ 20,000 ਦੀ ਆਪਾਂ ਦੇ ਦਾਂਗੇ ਇਹਨੂੰ, ਜੇ ਕੋਈ ਸੇਵਾ ਸੁਵਾ ਕਰ ਲੂਗਾ ਵੀਰੇ ਬੈੜ ਦੀ।
20 ਦੀ ਬਾਈ ਲੈ ਬਾਈ ਦੁੱਧ ਤੇ ਮੈਂ ਕਹਿਣਾ ਆਜੂ ਬਾਈ ਉਦੋਂ ਨੂੰ ਹਨਾ।
ਹਾਂ ਹਾਂ ਵੀਰੇ, ਆ ਜੂਗੀ ਵੀਰੇ ਦੁੱਧ ਤੇ ਵੀਰੇ, ਜਿਵੇਂ ਜਿਵੇਂ ਦਿਨ ਪੂਰੇ ਹੋਣਗੇ ਗਾਣੇ ਦੁੱਧ ਤੇ ਆ ਜਾਣਾ ਇਹਨੇ।
ਠੀਕ ਆ, ਹਜੇ ਤਾਂ ਬਾਈ ਕੱਚੀ ਸੂਈ ਆ ਕਰਮ ਵਾਲੀ, ਚੰਗੀ ਤਰ੍ਹਾਂ ਤਿਆਰ ਹੋ ਜਾਣਾ, ਤੁਸੀਂ ਆਪ ਹੀ ਅੰਦਾਜ਼ਾ ਲਾ ਲਓ।
ਹਾਂ, ਕੱਚੀ ਸੂਬੀ ਵੀਰੇ ਵੈੜ, ਜਿਹੜੀ ਗੱਲ ਆ। ਹਾਂ
ਬਾਕੀ ਲੇਵਾ ਚੈੱਕ ਕਰੋ, ਬਹੁਤ ਸੋਹਣਾ ਤਿਆਰ ਕਰਦੀ ਆਉਂਦੀ ਆ ਬਾਈ।
ਹਾਂ, ਇਹ ਤੜਕੀ ਸੂਈ ਆ ਵੀਰੇ, ਹੋ ਗਏ 2 ਘੰਟੇ ਹੋ ਗਏ ਸੂਈ ਨੂੰ।
ਤੇ ਬਾਕੀ ਥਣ ਹਵਾਨਾ ਬਹੁਤ ਚੰਗਾ ਸੀ ਯਾਰ ਹਨਾ, ਕਿਆ ਬਾਤ ਆ ਬਾਈ, ਥਣ ਬੜਾ ਚੰਗਾ ਲੱਗਾ, ਵੱਡੀ ਵੱਡੀ ਵੀ ਕਰਮ ਵਾਲੀ ਫੁੱਲ।
ਹਾਂ, ਬਹੁਤ ਚੰਗੀ ਆ ਵੀਰੇ ਵੈੜ, ਵੱਡੀ ਵੱਡੀ ਬਹੁਤ ਆ ਵੈੜ। ਹਾਂ, ਜੇ ਵੀ ਇਹਦੀ ਸੇਵਾ ਕਰ ਲੂਗਾ ਤਾਂ ਵੀਰੇ ਵੈੜ ਲੈ ਜੇ, 20,000 ਦੀ ਆਪਾਂ ਵੈੜ ਦੇ ਦਾਂਗੇ, ਸੱਜਰ ਆ ਜਮਾ ਵੈੜ।
ਚੱਕੋ ਬਾਈ, ਅੱਜ ਬਾਈ ਕਹਿੰਦਾ ਆਪਾਂ 20,000 ਦੀ ਦੇ ਦੇਣੀ ਆ।
ਹਾਂ ਹਾਂ
ਅੱਗੇ ਬਾਈ ਲਾਸਟ ਤੇ ਬੱਸੀ ਆ ਗਈ।
ਹਾਂ ਵੀਰੇ, ਵੱਛੀ ਵੀਰੇ ਆਪਣੀ ਘਰ ਦੀ ਵੱਛੀ ਆ ਵੀਰੇ, ਆਪਣੇ ਕੋਲੇ ਜਰਸੀ ਗਾਂ ਸੀ ਵੀਰੇ ਬਹੁਤ ਜ਼ਿਆਦਾ ਚੰਗੀ, ਉਹਦੀ ਵੀਰੇ ਵੱਛੀ ਸੀਗੀ, ਉਹ ਵੱਛੀ ਆਪਣੇ ਕੋਲ ਐਕਸਪਾਇਰ ਹੋ ਗਈ ਆ ਉਹ ਗਾਂ, ਉਹਦੀ ਵੱਛੀ ਰਹਿ ਗਈ ਸੀ ਆਪਣੇ ਕੋਲੇ।
ਠੀਕ ਆ, ਠੀਕ ਆ, ਠੀਕ ਆ, ਇਹਦੀ ਮਦਰ ਆ।
ਹਾਂ, ਵੀਡੀਓ ਆਪਾਂ ਭੇਜ ਦਾਂਗੇ, ਇਹਦੀ ਮਾਂ ਬਹੁਤ ਜ਼ਿਆਦਾ ਨਜਾਇਜ਼ ਚੰਗੀ ਸੀਗੀ ਜਰਸੀ।
ਠੀਕ ਆ ਭਰਾ, ਆਪ ਵੀ ਬਹੁਤ ਸੋਹਣੀ ਆ ਨਾ।
ਹਾਂ ਹਾਂ, ਤੇ ਵੱਛੀ ਹੋ ਗਈ ਵੀਰੇ ਅੱਜ ਵੀਰੇ ਮਹੀਨੇ ਤੋਂ 2-3 ਦਿਨ ਉੱਤੇ ਹੋ ਗਈ। ਵੱਛੀ ਦੀ ਗਰੋਥ ਵੇਖੋ ਕਿੱਡੀ ਚੰਗੀ ਆ।
ਠੀਕ ਆ, ਕਿਆ ਬਾਤ ਆ ਯਾਰ, ਮੈਂ ਕਹਿਣਾ ਕੋਈ ਤਾਂਥੀ ਨਹੀਂ ਹੈ ਨਾ ਕਿਸੇ ਬੱਚੇ ਕਿਆ ਬਾਤ।
ਹਾਂ ਹਾਂ, ਵੱਛੀ ਦੀ ਵੀਰੇ ਗਰੋਥ ਗਰੂਥ ਬਹੁਤ ਚੰਗੀ ਆ ਵੀਰੇ, ਮਾਂ ਬਹੁਤ ਚੰਗੀ ਸੀ ਇਹਦੀ ਵੀਰੇ।
ਠੀਕ ਆ।
ਹਾਂ
ਲੈ ਬਾਈ ਚੈੱਕ ਕਰੋ, ਪਲੀ ਵੀ ਦੇਖੋ ਬੱਸੀ ਫੁੱਲ ਬਰੀਡ ਆ ਗਈ, ਸ਼ੈਨਿੰਗ ਸੂਨਿੰਗ ਵੀ ਕਰਮ ਵਾਲੀ ਤੇ ਫੁੱਲ ਆ।
ਹਾਂ,
ਤੇ ਬਾਈ ਕੀ ਮੁੱਲ ਰਹੂ ਇਹਦਾ ਦੇਣੇ ਵਾਲਾ?
ਇਹ ਦੇ ਦਾਂਗੇ ਵੀਰੇ 6000 ਦੀ ਦੇ ਦਾਂਗੇ।
6000 ਦੀ।
ਹਾਂ,
ਲੈ ਬਾਈ 6000 ਦੀ ਬੱਸੀ ਦੇ ਦਾਂ। ਕਈ ਵਾਰਾਂ ਵੀਰ ਕੋਈ ਸ਼ੌਕੀਨ ਹੁੰਦਾਗਾ।
ਵੱਛੀ ਬਹੁਤ ਚੰਗੀ ਆ ਵੀਰੇ, ਕੱਲਾ ਕੱਲਾ ਥਣ ਲੱਗਿਆ ਵੱਛੀ ਦੇ।
ਕਿਆ ਬਾਤ, ਸਹੀ ਗੱਲ ਆ ਬਾਈ, ਕਿਆ ਬਾਤ ਆ ਯਾਰ।
ਵੱਛੀ ਦੀ ਵੀਰੇ ਵੇਖੋ ਬਣਤਰ ਕਿੱਡੀ ਚੰਗੀ ਆ। ਇਹਦੇ ਜਿਵੇਂ ਜਿਵੇਂ ਹੱਥ ਫਿਰਦਾ ਵੱਛੀ ਐ ਖੜ ਜਾਣੀ ਆ ਵੱਛੀ ਨੇ। ਵੱਛੀ ਬਹੁਤ ਜ਼ਿਆਦਾ ਬਹੁਤ ਚੰਗੀ ਵੱਛੀ ਆ ਵੀਰੇ।
ਪੂਰੀ ਚੱਕ ਕੇ ਖੜਦੀ ਆ ਹਨਾ ਬਾਈ। ਕਈ ਵਾਰਾਂ ਕੋਈ ਬੰਦਾ ਨਾ ਸ਼ੌਕੀਨ ਹੁੰਦਾ ਘਰੇ ਪਾਲਣ ਵਾਲਾ, ਤੇ ਬਾਈ ਇਹਨੂੰ ਪਾਲ ਸਕਦੇ ਹੋ।
ਹਾਂ ਹਾਂ ਹਾਂ
ਫੁੱਲ ਬਰੀਡ ਵਾਲੀ ਬੱਸੀ ਹੈਗੀ, ਐ ਮੰਨ ਲਓ ਵੀ ਵਧੀਆ ਤਿਆਰ ਹੋ ਜਾਣਾ, ਜਿਵੇਂ ਹੁਣ ਇੱਕ ਮਹੀਨੇ ਦਾ ਕੱਦ ਬਹੁਤ ਸੋਹਣਾ।
ਹਾਂ, ਬਹੁਤ ਚੰਗੀ ਤਿਆਰ ਹੋਣਾ ਵੀਰੇ ਵੱਛੀ ਨੇ। ਹਾਂ ਬਾਈ, ਕੱਦ ਕੁੱਦ ਬਹੁਤ ਚੰਗਾ ਕਰੂਗੀ ਵੱਛੀ ਵੀਰੇ।
ਕਿਆ ਬਾਤ,
ਵੱਛੀ ਦੀ ਖੜਨੀ ਖੁੜਨੀ ਵੇਖੋ ਕਿੱਡੀ ਚੰਗੀ ਆ।
ਕਿਆ ਬਾਤ ਆ ਯਾਰ, ਖੜਨੀ ਖੜਨੀ।
ਹਾਂ
ਬਾਕੀ ਬੱਚਾ ਗਾ ਬਾਈ ਸ਼ੌਕੀਨ ਹੁੰਦਾ ਕਈ ਵਾਰ ਕੋਈ ਨਿੱਕਾ ਬੱਚੇ ਹਨਾ ਘਰ ਚ ਕਹਿੰਦੇ ਆ ਵੀ ਅਸੀਂ ਤਿਆਰ ਕਰਨੀ ਆ।
ਹਾਂ ਹਾਂ, ਅਸੀਂ ਤਾਂ ਵੀਰੇ ਅਜੇ ਫੀਡ ਨਹੀਂ ਫੂਡ ਵੀ ਚਾਲੂ ਨਹੀਂ ਕਰੀ, ਕੱਲੀ ਦੁੱਧ ਤੇ ਪਾ ਲਈ ਅਸੀਂ ਸਿਰਫ ਇਹ ਅਜੇ। ਜੇ ਕਿਤੇ ਫੀਡ ਫੂਡ ਪੈਂਦੀ ਉਹ ਦੁੱਗਣੀ ਬਣ ਜੇ ਵੱਛੀ।
ਠੀਕ ਆ ਬਾਈ, ਕਿਆ ਬਾਤ ਆ ਬਾਈ,
ਅਸੀਂ ਅਜੇ ਕੋਈ ਫੀਡ ਫੂਡ ਚਾਲੂ ਨਹੀਂ ਇਹਦੀ ਕਰੀ, ਕੱਲੀ ਦੁੱਧ ਤੇ ਪਾਲੀ ਦੀ ਆ ਸਾਡੀ ਸਿਰਫ ਇਹ।
ਸਹੀ ਗੱਲ ਆ। ਠੀਕ ਆ ਬਾਈ।
ਹਾਂ।
ਤੇ ਮੁੱਲ ਵੀ ਬਾਈ ਨੇ ਲਾ ਲਓ ਬਾਈ ਦੇਣ ਲੈਣ ਵਾਲਾ ਕਰਤਾ ਜਮਾ, 6000 ਦੀ ਦੇ ਦੇਣੀ ਆ। ਤੇ ਨਗ ਸੀਗੇ ਜਿੰਨੇ ਆਪਾਂ ਸਾਰੇ ਬਾਈ ਦੇ ਬਾਈ ਦਿਖਾਤੇ। ਜੇ ਕਿਸੇ ਵੀ ਵੀਰ ਨੂੰ ਨਾ ਕੋਈ ਪਸੰਦ ਆਵੇ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।